ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Sukh Bajwa। ਸੋ ਤੁਸੀਂ ਵੇਖ ਰਹੇ ਹੋ ਜੀ Sukh Bajwa Vlog। ਸੋ ਦੋਸਤੋ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਔਰ ਡਾਕਟਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ। ਸੋ ਦੋਸਤੋ, ਅੱਜ ਅਸੀਂ jagadhri ਆਏ ਸੀ ਔਰ ਮੈਂ ਰਸਤੇ ਦੇਖਿਆ ਜੀ, ਨਾਕੇ ਤੋਂ ਲੈ ਕੇ ਔਰ ਮਟਕਾ ਚੌਂਕ ਤੱਕ shabeel ਲੱਗੀ ਹੋਈ ਸੀ ਜੀ। ਸੋ ਮੈਨੂੰ ਚੰਗਾ ਲੱਗਿਆ ਅਤੇ ਮੈਂ ਆਪਣਾ ਸ਼ੁਰੂਆਤ ਕਰਤੀ ਆਪਣੀ, ਔਰ ਤੁਹਾਨੂੰ ਸਾਰੀ ਆਪਾਂ ਫੁਟੇਜ ਦਿਖਾ ਰਹੇ ਹਾਂ ਜੀ ਜਿੱਥੇ shabeel ਲੱਗੀ ਹੈ ਜੀ। ਆਹ ਦੇਖੋ ਦੋਸਤੋ, ਇਹ ਸਿਰਫ ਦੋਸਤੋ ਮਟਕਾ ਚੌਂਕ ਤੋਂ ਲੈ ਕੇ ਨਾਕੇ ਤੱਕ ਅਤੇ ਨਾਕੇ ਤੋਂ ਲੈ ਕੇ ਮਟਕਾ ਚੌਂਕ ਤੱਕ ਦੇ ਵਿੱਚ 4-5 ਸਟੋਲ ਦੋਸਤੋ ਲੱਗੇ ਹੋਏ ਸੀ। ਔਰ ਬਹੁਤ ਚੰਗੀ ਗੱਲ ਹੈ ਜੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਔਰ ਇਹ ਬਹੁਤ ਪੁੰਨ ਦਾ ਕੰਮ ਕਰ ਰਹੇ ਨੇ ਜੀ, ਬਹੁਤ ਚੰਗਾ ਲੱਗਦਾ ਅਤੇ ਮੈਨੂੰ ਇਹੋ ਜਿਹੀ ਵੀਡੀਓ ਬਣਾਉਣੀ ਵੀ ਬਹੁਤ ਚੰਗੀ ਲੱਗਦੀ ਹੈ ਜੀ। ਸੋ ਇਹ ਦੇਖੋ ਜੀ, ਇੱਕ ਤਾਂ ਗਰਮੀ ਬਹੁਤ ਜ਼ਿਆਦਾ ਸੀ ਔਰ ਆਹ ਦੇਖੋ ਜੀ, ਕਿਤੇ ਲੱਸੀ ਦੀ shabeel ਚੱਲ ਰਹੀ ਹੈ, ਕਿਤੇ ਠੰਡੇ ਮਿੱਠੇ ਜਲ ਦੀ shabeel ਚੱਲ ਰਹੀ ਹੈ। ਗੁਰੂ ਮਹਾਰਾਜ ਦੀ ਕਿਰਪਾ ਜੀ। ਸੋ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ। ਸੋ ਆਹ ਦੇਖੋ ਜੀ, ਗਰਮੀ ਦੋਸਤੋ ਬਹੁਤ ਜ਼ਿਆਦਾ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ।